ਪੰਜਾਬ ਸਰਕਾਰ ਵੱਲੋਂ ਸੂਬੇ ਦੇ ਜਿਹੜੀ ਸੜਕਾਂ ਹੈ ਉੱਨੀ ਹਜ਼ਾਰ ਕਿਲੋਮੀਟਰ ਦੇ ਮੁਰੰਮਤ ਦਾ ਕੰਮ ਦੀ ਸ਼ੁਰੂਆਤ ਪੰਜਾਬ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਗਈ ਸੀ। ਉਸੀ ਮੁਹਿੰਮ ਦੇ ਤਹਿਤ ਸਮਾਣਾ ਹਲਕੇ ਦੇ ਵਿੱਚ ਅੱਜ ਸ- ਜਿਹੜੀ ਪਿੰਡਾਂ ਦੀ ਸੜਕਾਂ ਹੈ, ਉਹਨਾਂ ਦੇ ਨਿਰਮਾਣ ਦਾ ਕੰਮ ਦੀ ਸ਼ੁਰੂਆਤ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਵੱਲੋਂ ਕੀਤੀ ਗਈ। ਫਤਿਹਪੁਰ ਤੋਂ ਲੈ ਕੇ ਧਨੌਰੀ, ਕਾਖੜਾ, ਜਮਾਲਪੁਰ ਆਦਿ ਪਿੰਡ ਔਰ ਇਸ ਦੇ ਇਲਾਵਾ ਗੱਜੂ ਮਾਜਰਾ ਤੋਂ ਸਮਾਣਾ ਤੱਕ ਜਿਹੜੀ ਕੁਤਬਨਪੁਰ ਫਤਿਹ ਮਾਜਰੀ ਸੜਕ ਹੈ, ਇਸ ਦਾ ਨਿਰਮਾਣ ਹੋਣਾ ਹੈ। ਔਰ ਇਸ ਦੇ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਕਿ ਸਮਾਣਾ ਹਲਕੇ ਦੇ ਬਾਈ ਹੋਰ ਸੜਕਾਂ ਦਾ ਕੰਮ ਅਗਲੇ ਹਫਤੇ ਅਸੀਂ ਸ਼ੁਰੂ ਕਰ ਰਹੇ ਹਾਂ ਔਰ ਪੰਜਾਬ ਦੇ ਲੋਕਾਂ ਨੂੰ ਜਿਹੜੀ ਸੜਕਾਂ ਦੀ ਮੁਰੰਮਤ ਹੋਣ ਨਾਲ ਉਸ ਦਾ ਫਾਇਦਾ ਹੋਵੇਗਾ। ਲੇਕਿਨ ਉਹਨਾਂ ਨੇ ਕੇਂਦਰ ਸਰਕਾਰ ਤੇ ਹਮਲਾ ਕਰਦੇ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦਾ ਜਿਹੜਾ ਪੈਸਾ ਬਕਾਇਆ ਦੇਣਾ ਹੈ, ਉਸ ਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਆਪਣੇ ਸੋਰਸਾਂ ਦੇ ਰਾਹੀਂ ਪੰਜਾਬ ਦੀ ਜਿਹੜੀ ਸੜਕਾਂ ਹੈ, ਜੇ ਔਰ ਵਿਕਾਸ ਪ੍ਰੋਜੈਕਟ ਹੈ, ਉਹਨਾਂ ਦਾ ਕੰਮ ਕਰ ਰਹੀ ਹੈ। ਔਰ ਆਉਣ ਵਾਲੇ ਵਕਤ ਦੇ ਵਿੱਚ ਤੁਸੀਂ ਦੇਖੋਗੇ ਪੰਜਾਬ ਦੀ ਸੜਕਾਂ ਜਿਸ ਦੀ ਮਿਆਦ ਘੱਟੋ ਘੱਟ ਛੇ ਸਾਲ ਰੱਖੀ ਗਈ ਹੈ, ਛੇ ਸਾਲ ਤੋਂ ਪਹਿਲਾਂ ਜੇ ਸੜਕ ਟੁੱਟੇਗੀ, ਉਸਕੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਵੇਗੀ। ਔਰ ਜਿਹੜੀ ਸੜਕਾਂ ਦੇ ਦੋਨੋਂ ਪਾਸੇ, ਜੇ ਪੁੱਛਿਆ ਗਿਆ ਵੀ ਸੜਕਾਂ ਟੁੱਟਣ ਦਾ ਕਾਰਨ ਵੀ ਹੁੰਦੇ, ਸੜਕਾਂ ਦੇ ਕਿਨਾਰੇ ਦੋਨੋਂ ਪਾਸੇ ਕੱਚੇ ਹੁੰਦੇ ਤਾਂ ਟੁੱਟ ਜਾਂਦੇ, ਤਾਂ ਉਹਨਾਂ ਕਿਹਾ ਜਿੱਥੇ ਟਾਈਲਾਂ ਲਾਣੀ ਪਏ ਉੱਥੇ ਟਾਈਲਾਂ ਵੀ ਲਾਈਆਂ ਜਾਣਗੀਆਂ, ਪੁਲੀਆਂ ਬਣਾਈਆਂ ਜਾਣਗੀਆਂ ਔਰ ਸੜਕਾਂ ਕਾ ਚੰਗੀ ਤਰ੍ਹਾਂ ਕੀ ਸੜਕਾਂ ਹੋਣਗੀਆਂ ਜੇ ਕਿ ਉਸ ਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਇਸ ਮੌਕੇ ਤੇ ਸ਼ਿਆਮ ਲਾਲ ਦੱਤ ਜਿਹੜੇ ਆਪ ਪਾਰਟੀ ਦੇ ਆਗੂ ਤੇ ਔਰ ਪਿੰਡਾਂ ਦੇ ਸਰਪੰਚ ਆਦਿ ਇਸ ਮੌਕੇ ਤੇ ਹਾਜ਼ਰ ਸਨ।
ਦੇਖੋ, ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੀਆਂ ਸੜਕਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ, ਉੱਨੀ ਹਜ਼ਾਰ ਕਿਲੋਮੀਟਰ ਆ, ਸਾਰੀਆਂ ਦੀ ਅਸੀਂ ਰਿਪੇਅਰ ਸ਼ੁਰੂ ਕੀਤੀ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਤੋਂ ਉਦਘਾਟਨ ਕੀਤਾ ਸੀਗਾ ਔਰ ਸ- ਸਾਰੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ ਹੈ। ਅੱਜ ਅ, ਤਕਰੀਬਨ ਅਸੀਂ ਚਾਰ ਸੜਕਾਂ ਦਾ ਕਿਰਾਇਆ, ਇੱਕ ਤਾਂ ਅ, ਭੇੜਪੁਰਾ ਪਟਿਆਲਾ ਸਮਾਣਾ ਰੋਡ ਤੋਂ ਭੇੜਪੁਰੇ ਤੱਕ, ਇੱਕ ਸਮਾਣਾ ਅ, ਤੱਕ ਗੱਜੂ ਮਾਜਰੇ ਤੋਂ ਲੈ ਕੇ ਸਮਾਣੇ ਤੱਕ, ਜਿਹੜੀ ਇਹਦੇ ਵਿੱਚ ਪਿੰਡ ਆਉਂਦੇ ਨੇ ਅ, ਆਪਣੇ ਕੁਤਬਨਪੁਰ, ਅ, ਗੱਜੂ ਮਾਜਰਾ, ਲਲੋਛੀ, ਦਾਨੀਪੁਰ, ਮਾਜਰੀ, ਕੁਤਬਨਪੁਰ ਤੱਕ, ਇਹ ਸਾਰਾ ਕਰ ਰਹੇ ਹਾਂ। ਜਿਹੜੀ ਇਹ ਸੜਕ ਹੈ, ਇੱਥੋਂ ਲੈ ਕੇ ਅ, ਇਹਨੇ ਜਾਣਾ ਹੈ ਇਸ ਰੋਡ ਤੋਂ, ਸ- ਸਮਾਣਾ ਪਟਿਆਲਾ ਰੋਡ ਤੋਂ ਧਨੌਰੀ ਬਾਇਆ ਫਤਿਹਪੁਰ, ਕਾਕੜਾ ਤੇ ਅੱਗੇ ਜਮਾਲਪੁਰ ਤੱਕ, ਇਹ ਤਕਰੀਬਨ ਸਾਢੇ ਛੇ ਕਿਲੋਮੀਟਰ, ਸਾਢੇ ਪੰਜ ਕਿਲੋਮੀਟਰ ਹੈ। ਦੂਜੀ ਸਾਢੇ ਤੇਰਾਂ ਕਿਲੋਮੀਟਰ ਸੀਗੀ ਔਰ ਅ, ਡੇਢ ਕਿਲੋਮੀਟਰ ਭੇੜਪੁਰੇ ਵਾਲੀ। ਸਾਰੀਆਂ ਅਸੀਂ ਕਰਵਾ। ਇਸ ਤੋਂ ਇਲਾਵਾ ਤਕਰੀਬਨ ਬਾਈ ਸੜਕਾਂ ਹੋਰ ਨੇ ਜਿਹੜੀਆਂ ਅਸੀਂ ਅਗਲੇ ਹਫਤੇ ਚਾਲੂ ਕਰਾ ਦਾਂਗੇ ਸਮਾਣਾ ਹਲਕੇ ਦੀਆਂ, ਤੇ ਜਿਹੜੀਆਂ ਰਹਿ ਗਈਆਂ ਉਹ ਚਾਲੂ ਕਰਨ ਤੋਂ ਬਾਅਦ ਉਹ ਵੀ ਅਗਲੇ ਹਫਤੇ ਫਿਰ ਉਹ ਵੀ ਸ਼ੁਰੂ ਕਰਾਵਾਂਗੇ।
ਕਿੰਨਾ ਪੈਸਾ ਖਰਚ ਹੋ ਰਿਹਾ ਇਹਨਾਂ ਇਸ ਟੋਟਲ ਇਹਨਾਂ ਸਮਾਣਾ ਏਰੀਆ ਵਿੱਚ?
ਤੁਸੀਂ ਮੇਰੇ ਤੋਂ ਇਹ ਨਾ ਪੁੱਛੋ ਪੈਸਾ ਕਿੰਨਾ ਖਰਚ ਹੋ ਰਿਹਾ, ਫਿਰ ਬਾਕੀ ਹਲਕੇ ਵਾਲੇ ਰੌਲਾ ਪਾ ਲੈਂਦੇ ਨੇ।
ਇਸ ਟਾਈਮ ਝੋਨੇ ਆ ਰਹੇ ਮੰਡੀਆਂ 'ਚ, ਅਬ ਤੱਕ ਕਿੰਨਾ ਕੁ ਝੋਨਾ ਮੰਡੀਆਂ 'ਚ ਆ ਚੁੱਕਿਆ, ਕਿਸ ਤਰ੍ਹਾਂ ਕੇ ਪ੍ਰਬੰਧ ਹੈ?
ਆ ਮੰਡੀਆਂ ਦੇ ਸਾਰੇ ਪ੍ਰਬੰਧ ਮੁਕੰਮਲ ਨੇ। ਤਕਰੀਬਨ ਅ, ਅਠਾਰਾਂ ਸੌ ਬਾਈ ਅਸੀਂ ਪਰਚੇਸ ਸੈਂਟਰ ਬਣਾਏ ਨੇ ਪੰਜਾਬ ਦੇ ਵਿੱਚ। ਸਾਡੇ ਕੋਲ ਪੰਜਾਹ ਹਜ਼ਾਰ ਕਰੋੜ ਦੀ ਸੀਸੀ ਲਿਮਟ ਆ ਚੁੱਕੀ ਹੈ ਔਰ ਸਾਨੂੰ ਉਮੀਦ ਹੈ ਕਿ ਇੱਕ ਸੌ ਅੱਸੀ ਬਿਆਸੀ ਲੱਖ ਮੀਟ੍ਰਿਕ ਟਨ ਝੋਨਾ ਪੰਜਾਬ ਦੇ ਵਿੱਚ ਆਊਗਾ। ਹੁਣ ਤੱਕ ਤਕਰੀਬਨ ਤੇਈ ਚੌਵੀ ਹਜ਼ਾਰ ਅ, ਮੀਟ੍ਰਿਕ ਟਨ ਆਇਆ, ਜਿਹਦੇ ਵਿੱਚੋਂ ਸੋਲਾਂ ਸਤਾਰਾਂ ਹਜ਼ਾਰ ਮੀਟ੍ਰਿਕ ਟਨ ਦੀ ਅਸੀਂ ਲਿਫਟਿੰਗ ਕਰਾਤੀ ਔਰ ਬਾਕੀ ਵੀ ਨਾਲ ਦੀ ਨਾਲ ਹੋ ਰਹੀ ਆ ਔਰ ਵਿਦਇਨ ਚੌਵੀ ਆਵਰ ਪੈਸੇ ਜਿਹੜੇ ਕਿਸਾਨ ਭਰਾਵਾਂ ਦੇ ਖਾਤੇ 'ਚ ਅਸੀਂ ਪਾ ਰਹੇ ਹਾਂ। ਇਹ ਮੇਰਾ ਖਿਆਲ ਹੈ ਵਿਦਇਨ ਛੇ ਮੰਥ ਹੈ, ਪਰ ਉਹ ਤੋਂ ਪਹਿਲਾਂ ਹੀ ਕਰਾ ਦਾਂਗੇ ਇਹ ਪੂਰੀਆਂ, ਕਿਉਂਕਿ ਸਾਰਾ ਅ, ਕੰਮ ਅਸੀਂ ਚਾਹੁੰਦੇ ਹਾਂ ਤਸੱਲੀ ਨਾਲ ਹੋਵੇ। ਜਿੰਨੀਆਂ ਵੀ ਸੜਕਾਂ ਬਣਨਗੀਆਂ, ਬਹੁਤ ਵਧੀਆ ਬਣਨਗੀਆਂ। ਇਹ ਇਹਦੀ ਲਾਈਫ ਵੀ ਘੱਟੋ ਘੱਟ ਛੇ ਸਾਲ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਹੈ ਔਰ ਜਿਸ ਢੰਗ ਦੀਆਂ ਸੜਕਾਂ ਬਣ ਰਹੀਆਂ ਨੇ, ਮੇਰੇ ਖਿਆਲ ਇਸ ਤੋਂ ਵੀ ਵੱਧ ਚੱਲਣਗੀਆਂ।
ਚੇਅਰਮੈਨ ਸਾਹਿਬ, ਲਾਉਣਗੇ ਹੈ ਕੋਈ ਪ੍ਰਪੋਜ਼ਲ?
ਜਿੱਥੇ ਜਿੱਥੇ ਲੋੜ ਹੈ ਪੁਲੀਆਂ ਦੀ ਜਾਂ ਟਾਈਲਾਂ ਦੀ, ਉਹ ਅਸੀਂ ਲਵਾ ਰਹੇ ਹਾਂ ਨਾਲ, ਆਲਰੇਡੀ ਪ੍ਰੋਜੈਕਟ 'ਚ ਹੈਗਾ। ਕੋਈ ਮਤਲਬ ਵਧੀਆ ਢੰਗ ਨਾਲ ਸੜਕਾਂ ਬਣਾ ਰਹੇ ਹਾਂ, ਕਿਉਂਕਿ ਪਿਛਲੇ ਨੌਂ ਸਾਲਾਂ ਤੋਂ ਪੰਜਾਬ ਦੀਆਂ ਲਿੰਕ ਰੋਡ ਸੜਕਾਂ ਦੀ ਮੁਰੰਮਤ ਨਹੀਂ ਹੋਈ, ਜਿਹੜੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ। ਉੱਥੇ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਸਾਡੇ ਜਿਹੜੇ ਪੀਡਬਲਯੂਡੀ ਮਿਨਿਸਟਰ ਨੇ ਈਟੀਓ ਸਾਹਿਬ ਸਰ ਹਰਭਜਨ ਸਿੰਘ ਜੀ, ਉਹ ਵੀ ਸੀਗੇ, ਮੈਂ ਵੀ ਸੀਗਾ। ਅਸੀਂ ਉੱਥੋਂ ਉਦਘਾਟਨ ਕਰਕੇ ਸ਼ੁਰੂ ਕੀਤਾ। ਸਾਰੇ ਪੰਜਾਬ ਦੇ ਵਿੱਚ ਅਸੀਂ ਬਣਵਾ ਰਹੇ ਹਾਂ।
ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਆ ਰਿਹਾ ਪੰਜਾਬ ਵਾਸਤੇ ਕੋਈ?
ਤੁਸੀਂ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਤੱਕ ਕੇਂਦਰ ਸਰਕਾਰ ਨੇ ਪੰਜਾਬ ਨੂੰ ਇੱਕ ਰੁਪਈਆ ਨਹੀਂ ਦਿੱਤਾ। ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ ਪਚਾਸੀ ਸੌ ਕਰੋੜ ਰੁਪਈਆ, ਉਹ ਰੋਕੀ ਬੈਠੇ ਨੇ। ਅਸੀਂ ਉਹਦੇ ਵਾਸਤੇ ਬਾਰ-ਬਾਰ ਉਹਨਾਂ ਨੂੰ ਬੇਨਤੀ ਕੀਤੀ ਹੈ, ਪਰੰਤੂ ਉਹਨਾਂ ਨੇ ਦਿੱਤਾ ਨਹੀਂ। ਔਰ ਇਸ ਤੋਂ ਇਲਾਵਾ ਸਾਡਾ ਪੰਜਾਹ ਹਜ਼ਾਰ ਕਰੋੜ ਦਾ ਜੀਐਸਟੀ ਦਾ ਜਿਹੜਾ ਪੈਸਾ ਬਣਦਾ, ਉਹ ਵੀ ਰੋਕੀ ਬੈਠੇ ਨੇ। ਬਾਰਾਂ ਸੌ ਕਰੋੜ ਰੁਪਈਆ ਸਾਡਾ ਹੈਲਥ ਮਿਸ਼ਨ ਦਾ ਰੋਕੀ ਬੈਠੇ ਨੇ। ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹੈ, ਪੰਜਾਬ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ, ਉਹ ਮੋਦੀ ਸਾਹਿਬ ਰੋਕੀ ਬੈਠੇ ਨੇ। ਔਰ ਹੁਣ ਹੜ੍ਹ ਆਏ ਸੀਗੇ, ਪੰਜਾਬ ਦੇ ਬੱਚੇ ਬੱਚੇ ਨੇ ਜਿੰਨਾ ਯੋਗਦਾਨ ਸੀਗਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਉੱਥੇ ਕਿੰਨੇ ਪਚਾਸੀ ਸੌ ਕਿਲੋਮੀਟਰ ਤਾਂ ਉੱਥੇ ਸੜਕਾਂ ਹੀ ਬਰਬਾਦ ਹੋ ਗਈਆਂ। ਸਾਰੇ ਪਿੰਡ, ਪੱਚੀ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਡਿਮੋਲਿਸ਼ ਹੋ ਗਏ ਔਰ ਸਕੂਲ, ਹਸਪਤਾਲ ਸਾਰਾ ਕੁਝ ਬਰਬਾਦ ਹੋ ਗਿਆ। ਪਰੰਤੂ ਮੋਦੀ ਸਾਹਿਬ ਨੇ ਸਾਨੂੰ ਸਿਰਫ ਸੋਲਾਂ ਸੌ ਕਰੋੜ ਰੁਪਏ ਦਿੱਤੇ ਨੇ, ਜਿਹੜੇ ਕਿ ਬਾਈ ਦੋ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਖਰਚਾ ਹੈ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਭਾਰਤ ਦੇ ਹਿੱਸਾ, ਇਸ ਤਰ੍ਹਾਂ ਨਾ ਕਰਨ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ। ਇਸ ਮੌਕੇ ਭਾਵੇਂ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਬੱਚੇ ਬੱਚੇ ਨੇ, ਐਨ ਆਰ ਆਈ ਭਰਾਵਾਂ ਨੇ, ਇੰਡਸਟਰੀਲਿਸਟਾਂ ਨੇ ਔਰ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਲੋਕ ਆ ਕੇ ਮਦਦ ਕਰ ਰਹੇ ਨੇ। ਔਰ ਅਸੀਂ ਜਿਹੜਾ ਰੰਗਲਾ ਪੰਜਾਬ ਡਾਟ ਇਨ ਡਾਟ ਕਾਮ ਆਪਣਾ ਖਾਤਾ ਖੋਲ੍ਹਿਆ ਸਰਦਾਰ Bhagwant Singh Mann Chief Minister Relief Fund ਦੀ ਅਗਵਾਈ 'ਚ, ਉਹਦੇ ਵਿੱਚ ਕਰੋੜਾਂ ਰੁਪਏ ਰੋਜ਼ ਦੇ ਸ਼ਾਮਲ ਹੋ ਰਹੇ ਨੇ। ਅਸੀਂ ਮੰਡੀ ਬੋਰਡ ਵੱਲੋਂ ਵੀ ਸੰਤਾਲੀ ਲੱਖ ਪਹਿਲਾਂ ਦਿੱਤਾ ਸੀਗਾ ਪਿਛਲੀ ਵਾਰੀ, ਤੇ ਐਤਕੀ ਅਸੀਂ ਕੱਲ੍ਹ ਮੈਂ ਚੈੱਕ ਦੇ ਕੇ ਆਇਆ ਸੈਂਤੀ ਲੱਖ ਦਾ। ਤੇ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਦੁੱਖ ਦੀ ਘੜੀ ਹੈ, ਸਾਡੇ ਭਰਾਵਾਂ ਦਾ ਦਰਦ ਸਮਝਦੇ ਹੋਏ ਸਭ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਠੀਕ ਹੈ sir, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.